ਪੰਜਾਬ ਦੇ ਕਿਸਾਨਾਂ ਨੂੰ ਡਰ ਸੀ ਅਡਾਨੀ ਅਤੇ ਅੰਬਾਨੀ ਦਾ। ਅਡਾਨੀ ਅਤੇ ਅੰਬਾਨੀ ਪੰਜਾਬ ਦੀਆਂ ਜ਼ਮੀਨਾਂ ਐਕਵਾਇਰ ਕਰਨਗੇ, ਉਹ ਵੱਡੇ ਪ੍ਰੋਜੈਕਟ ਲਾਉਣਗੇ, ਪੰਜਾਬ ਨਹੀਂ ਪੂਰੇ ਦੇਸ਼ ਦੇ ਕਿਸਾਨ ਅਤੇ ਉਹਨਾਂ ਦੀ ਕਿਸਾਨੀ ਖਤਮ ਹੋ ਜਾਵੇਗੀ। ਲੰਮਾ ਸਮਾਂ ਸੰਘਰਸ਼ ਕੀਤਾ ਕਿਸਾਨਾਂ ਨੇ, ਇਕੱਲਾ ਪੰਜਾਬ ਨੇ ਨਹੀਂ, ਪੂਰੇ ਦੇਸ਼ ਦੇ ਕਿਸਾਨਾਂ ਨੇ ਤਿੰਨ ਕਾਲੇ ਕਾਨੂੰਨ ਵਾਪਸ ਕਰਵਾਏ। ਦੂਸਰੇ ਪਾਸੇ ਹੁਣ ਗੱਲ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ। ਪੰਜਾਬ ਦੇ ਭਗਵੰਤ ਮਾਨ ਤਰੱਕੀ ਕਿਸ ਨੂੰ ਸਮਝਦੇ ਨੇ? ਕੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਗੱਲ ਦਾ ਇਲਮ ਨਹੀਂ, ਜਾਣਕਾਰੀ ਨਹੀਂ, ਤਰੱਕੀ ਕੀ ਹੁੰਦੀ ਹੈ, ਡਿਵੈਲਪਮੈਂਟ ਕੀ ਹੁੰਦੀ ਹੈ? ਜੇਕਰ ਤੁਸੀਂ ਕਿਸੇ ਦਾ ਘਰ ਉਜਾੜ ਕੇ, ਜੇਕਰ ਤੁਸੀਂ ਕਿਸੇ ਦੀ ਰੋਟੀ ਖੋਹ ਕੇ ਤਰੱਕੀ ਕਰਦੇ ਹੋ, ਵਿਕਾਸ ਕਰਦੇ ਹੋ, ਇਸ ਨੂੰ ਅਸੀਂ ਵਿਕਾਸ ਨਹੀਂ ਕਵਾਂਗੇ, ਅਸੀਂ ਇਸ ਨੂੰ ਡਿਵੈਲਪਮੈਂਟ ਨਹੀਂ ਕਵਾਂਗੇ, ਅਸੀਂ ਕਵਾਂਗੇ ਇਹ ਡਾਕਾ ਹੈ ਕਿਸਾਨ ਦੀ ਕਿਰਤ ਦਾ, ਕਿਸਾਨ ਦੀ ਰੋਟੀ ਦਾ। ਉਹ ਡਾਕਾ ਮਾਰਨ ਜਾ ਰਹੇ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ। ਚੌਵੀ ਹਜ਼ਾਰ ਪੰਜ ਸੌ ਏਕੜ ਜ਼ਮੀਨ ਜਿਹੜੀ ਹੈ ਐਕਵਾਇਰ ਹੋਣ ਜਾ ਰਹੀ ਹੈ। ਰਣਨੀਤੀ ਬਣਾ ਲਈ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ। ਗਲਾਡਾ ਵਰਗਿਆਂ ਨੂੰ ਪੈਕੇਜ ਮਿਲ ਗਏ ਨੇ ਕਿ ਤੁਸੀਂ ਬੱਤੀ ਪਿੰਡਾਂ ਨੂੰ ਉਜਾੜ ਦਿਓ। ਪੰਜਾਬੀਓ, ਪੰਜਾਬ ਦੇ ਬੱਤੀ ਪਿੰਡ ਜਿਹੜੇ ਤਬਾਹ, ਜਿਹੜੇ ਖਤਮ ਹੋਣ ਜਾ ਰਹੇ ਨੇ। ਭਾਈ ਮੈਂ ਚੀਜ਼ ਵੇਚਣਾ ਨਹੀਂ ਚਾਹੁੰਦਾ ਤੇ ਮੇਰੇ ਤੇ ਉੱਤੇ ਧੱਕੇ ਨਾਲ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਕਿ ਭਾਈ ਤੁਸੀਂ ਆਪਣੀ ਜ਼ਮੀਨ ਦਿਓ, ਤੁਹਾਨੂੰ ਆਹ ਰੇਟ ਦੇ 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 ਦਿਆਂਗੇ। ਜ਼ਮੀਨ ਕਿਸਾਨ ਦੀ, ਜ਼ਮੀਨ ਜ਼ਿਮੀਂਦਾਰ ਦੀ, ਜ਼ਮੀਨ ਦਾ ਰੇਟ ਜਿੰਨਾ ਮਰਜ਼ੀ ਲਵੇ, ਘੱਟ ਲਵੇ, ਵੱਧ ਲਵੇ, ਉਹ ਹੈ ਕਿਸਾਨ ਦੀ ਸਿਰਦਰਦੀ। ਲੇਕਿਨ ਜੇਕਰ ਤੁਸੀਂ ਧੱਕਾ ਕਰ ਰਹੇ ਹੋ, ਤੁਸੀਂ ਕਹਿੰਦੇ ਹੋ ਕਿ ਅਸੀਂ ਅਰਬਨ ਅਸਟੇਟਸ ਬਣਾਉਣੀਆਂ ਨੇ, ਅਸੀਂ ਮਾਲ ਬਣਾਉਣੇ ਨੇ, ਅਸੀਂ ਪਾਰਕ ਬਣਾਉਣੇ ਨੇ, ਤੇ ਉਹ ਬੱਤੀ ਪਿੰਡਾਂ ਦੇ ਕਿਸਾਨ ਕਿੱਧਰ ਜਾਣਗੇ? ਉਹਨਾਂ ਬੱਤੀ ਪਿੰਡਾਂ ਦੇ ਵਿੱਚ ਕਿਸਾਨ ਵੀ ਨੇ, ਉਹਨਾਂ ਦੇ ਵਿੱਚ ਮਜ਼ਦੂਰ ਦਿਹਾੜੀਦਾਰ ਵੀ ਨੇ, ਉਹਨਾਂ ਦੇ ਵਿੱਚ ਮੀਡੀਓਕਰ ਵੀ ਨੇ, ਉਹਨਾਂ ਦੇ ਵਿੱਚ ਮੁਲਾਜ਼ਮ ਵੀ ਨੇ। ਭਾਈ ਉਹ ਕਿੱਥੇ ਜਾਣਗੇ? ਜਿਹੜਾ ਕੰਮ Adani Ambani ਕਰਨਾ ਚਾਹੁੰਦਾ ਹੈ, ਉਹੀ ਤਾਂ ਕੰਮ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਕਰ ਰਹੇ ਨੇ। ਫਿਰ ਫਰਕ ਕੀ ਹੈ ਅਡਾਨੀ ਅਤੇ ਅੰਬਾਨੀ ਦੇ ਵਿੱਚ? ਭਾਈ ਤੁਹਾਨੂੰ ਪ੍ਰੈਸ਼ਰ, ਹਾਲਾਂਕਿ ਇਹ ਪ੍ਰੈਸ਼ਰ ਪੰਜਾਬ ਸਰਕਾਰ ਨੂੰ ਨਾ ਤਾਂ Adani Ambani ਵੱਲੋਂ ਪਾਇਆ ਗਿਆ ਹੈ, ਨਾ ਪਾਇਆ ਗਿਆ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ। ਹਾਲਾਂਕਿ ਜਦੋਂ ਰੇਲ ਬਣਦੀਆਂ ਨੇ, ਆ ਭਾਰਤਮਾਲਾ ਰੋਡ ਬਣਿਆ, ਹਜ਼ਾਰਾਂ ਏਕੜ ਪੰਜਾਬ ਹਰਿਆਣਾ ਦੀ ਜ਼ਮੀਨ ਜਿਹੜੀ ਹੈ ਉਹ ਖਤਮ ਹੋ ਗਈ, ਹਜ਼ਾਰਾਂ ਏਕੜ ਖੇਤ ਤਬਾਹ ਹੋ ਗਿਆ। ਉਹ ਪੈਸਾ ਜਿਹੜਾ ਕਿਸਾਨਾਂ ਨੇ ਵੱਟਿਆ ਸੀ, ਕੀ ਉਹਨਾਂ ਨੇ ਜ਼ਮੀਨ ਲਈ ਜਾਂ ਪੈਸਾ ਉਹ ਖੁਰਦ-ਬੁਰਦ ਹੋ ਗਿਆ? ਆ ਪਿਛਲੇ ਦਿਨਾਂ ਦੇ ਵਿੱਚ ਇੱਕ ਇੰਟਰਵਿਊ ਚੱਲੀ ਸੀ, ਕਿਸਾਨ ਨੇ ਲੁਧਿਆਣਾ ਦੇ ਵਿੱਚ ਜ਼ਮੀਨ ਵੇਚੀ ਸੀ ਮਹਿੰਗੇ ਮੁੱਲ ਦੇ ਵਿੱਚ। ਅੱਜ ਉਹੀ ਕਿਸਾਨ ਉਹਨਾਂ ਫਲੈਟਾਂ ਦੇ ਸਾਹਮਣੇ ਚੌਕੀਦਾਰਾ ਕਰ ਰਿਹਾ ਹੈ। ਪੰਜਾਬੀਓ, ਕਦੋਂ ਸਮਝ ਆਵੇਗੀ? ਪੰਜਾਬ ਪ੍ਰਦੇਸ਼ ਜਿਹੜਾ ਹੈ ਖੇਤੀ ਪ੍ਰਧਾਨ ਪ੍ਰਦੇਸ਼ ਹੈ। ਜੇਕਰ ਖੇਤੀ ਨਾ ਰਹੀ ਤੇ ਫਿਰ ਐਮਐਸਪੀ ਕਿੱਥੋਂ ਲਵਾਂਗੇ? ਸਭ ਤੋਂ ਵੱਡੀ ਕਮੀ ਰਹੀ ਹੈ ਕਿਸਾਨਾਂ ਦੀ, ਇਹਨਾਂ ਦੇ ਵਿਚਾਰਧਾਰਾ, ਇਹਨਾਂ ਦੀ ਮਤਭੇਦਾ, ਇਹਨਾਂ ਮਤਭੇਦ, ਇਹਨਾਂ ਦਾ ਆਪਸੀ ਏਕਾ ਨਾ ਹੋਣਾ, ਇਹ ਆਪਸੀ ਫੁੱਟ ਦਾ ਸ਼ਿਕਾਰ ਹੋਏ। ਦੂਸਰੇ ਪਾਸੇ ਸੈਂਟਰ ਵਰਗੀਆਂ ਸਰਕਾਰਾਂ ਨੇ ਅਤੇ ਸੂਬੇ ਦੀਆਂ ਸਰਕਾਰਾਂ ਨੇ ਆਪਣਾ ਤਾਮ ਝਾਮ ਝੋਕਣਾ ਸ਼ੁਰੂ ਕਰ ਦਿੱਤਾ। ਪੰਜਾਬੀਓ, ਇੱਕ ਹੋਣਾ ਪਵੇਗਾ। ਇਹ ਕਿਸਾਨ ਆਗੂ ਜਿਹੜੇ ਰੋਟੀਆਂ ਸੇਕਦੇ ਨੇ, ਉਹਨਾਂ ਤੋਂ ਬਚ ਕੇ ਸੱਚੇ ਸੁੱਚੇ ਕਿਸਾਨ ਆਗੂਆਂ ਦੇ ਸੰਪਰਕ ਵਿੱਚ ਆਉਣਾ ਪਵੇਗਾ। ਹਾਲਾਂਕਿ ਦਾਖਾਂ ਦੇ ਵਿੱਚ ਮਨਪ੍ਰੀਤ ਇਆਲੀ, ਸੁਖਬੀਰ ਸਿੰਘ ਬਾਦਲ ਨੇ ਵੀ ਕਹਿ ਦਿੱਤਾ, ਰਾਜਾ ਵੜਿੰਗ ਨੇ ਵੀ ਕਹਿ ਦਿੱਤਾ, ਪ੍ਰਤਾਪ ਸਿੰਘ ਬਾਜਵਾ ਅਤੇ ਚਰਨਜੀਤ ਸਿੰਘ ਚੰਨੀ ਨੇ ਵੀ ਕਹਿ ਦਿੱਤਾ ਕਿ ਕਿਸਾਨਾਂ ਦੀ ਜ਼ਮੀਨ ਜਿਹੜੀ ਚੌਵੀ ਹਜ਼ਾਰ ਪੰਜ ਸੌ ਏਕੜ ਪੰਜਾਬ ਸਰਕਾਰ ਵੱਲੋਂ ਜਿਹੜੀ ਹੈ ਐਕਵਾਇਰ ਕਰਨ ਦੀ ਜਿਹੜੀ ਹੈ ਮੁਹਿੰਮ ਚਲਾ ਦਿੱਤੀ ਗਈ ਹੈ, ਉਹ ਨਹੀਂ ਹੋਣ ਦਿਆਂਗੇ। ਕੱਲ੍ਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੀ ਵੱਖ-ਵੱਖ ਮੀਟਿੰਗਾਂ ਕੀਤੀਆਂ। ਹਲਕਾ ਦਾਖਾ ਦੇ ਵਿੱਚ ਮਨਪ੍ਰੀਤ ਇਆਲੀ ਨੇ ਇੱਕ ਮੈਰਿਜ ਪੈਲਸ ਦੇ ਵਿੱਚ ਮਟੀ ਵੱਡੀ ਮੀਟਿੰਗ ਕੀਤੀ। ਇੱਧਰੋਂ ਪ੍ਰਤਾਪ ਸਿੰਘ ਬਾਜਵਾ, ਚਰਨਜੀਤ ਸਿੰਘ ਚੰਨੀ, ਰਾਜਾ ਵੜਿੰਗ ਅਤੇ ਸੁਖਪਾਲ ਸਿੰਘ ਖਹਿਰਾ ਵਰਗੇ ਵੱਲੋਂ ਵੀ ਜਿਹੜਾ ਹੈ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਗਿਆ ਹੈ ਕਿ ਬੱਤੀ ਪਿੰਡ ਨਹੀਂ ਉਜੜ ਦਿੱਤਾ ਜਾਵਾਂਗੇ। ਪਹਿਲਾਂ ਉਜੜੇ ਸੀ ਪਿੰਡ ਚੰਡੀਗੜ੍ਹ ਦੇ, ਚੰਡੀਗੜ੍ਹ ਦੇ ਵਿੱਚ ਸੈਂਕੜੇ ਪਿੰਡ ਉਜਾੜ ਕੇ, ਸੈਂਕੜਿਆਂ ਕਿੱਲੇ ਜ਼ਮੀਨ ਖਰਾਬ ਕਰਕੇ ਸ਼ਹਿਰ ਵਸਾਇਆ ਗਿਆ। ਉਸ ਦਾ ਖਮਿਆਜ਼ਾ ਜਿਹੜਾ ਹੈ ਪੰਜਾਬ ਭੁਗਤ ਰਿਹਾ ਹੈ। ਅੱਜ ਲੁਧਿਆਣੇ ਕਰਦੇ ਨੇ, ਕੱਲ੍ਹ ਨੂੰ ਬਠਿੰਡੇ ਕਰਨਗੇ, ਪਰਸੋਂ ਅੰਮ੍ਰਿਤਸਰ ਕਰਨਗੇ, ਚੌਥੇ ਜਲੰਧਰ ਕਰਨਗੇ। ਯਾਨੀ ਕਿ ਜੇਕਰ ਵੱਡੇ ਵੱਡੇ ਪਟਿਆਲੇ ਵਰਗੇ ਸ਼ਹਿਰਾਂ ਦੇ ਵਿੱਚ ਇੰਨੇ ਹਜ਼ਾਰ ਏਕੜ ਜ਼ਮੀਨ ਉੱਤੇ ਅਰਬਨ ਅਸਟੇਟਸ ਬਣਾਉਣਗੇ, ਮਾਲ ਬਣਾਉਣਗੇ, ਪਾਰਕਾਂ ਬਣਾਉਣਗੇ, ਤੇ ਫਿਰ ਇਸ ਨੂੰ ਅਸੀਂ ਡਿਵੈਲਪਮੈਂਟ ਨਹੀਂ ਗਿਣਦੇ। ਤੇ ਫਿਰ ਖੇਤੀ ਕਿੱਥੇ ਕਰਨਗੇ? ਖੇਤੀ ਫਿਰ ਛੱਤਾਂ ਉੱਪਰ ਕਰਨਗੇ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਬਾਰੇ ਸੋਚਣਾ ਚਾਹੀਦਾ ਹੈ, ਕਿਉਂਕਿ ਹੁਣ ਸਭ ਤੋਂ ਵੱਧ ਵਿਰੋਧ ਹੋਵੇਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ। ਹਾਲਾਂਕਿ ਪਿੰਡਾਂ ਅਤੇ ਕਸਬਿਆਂ ਦੇ ਵਿੱਚ ਜਿੱਥੇ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ, ਮੰਤਰੀ ਆ ਉਦਘਾਟਨ ਕਰਨ ਲਈ ਜਾ ਰਹੇ ਨੇ, ਚਾਹੇ ਪਖਾਨਿਆਂ ਦਾ, ਚਾਹੇ ਉਹ ਕਿਸੇ ਸਕੂਲ ਦੀ ਬਿਲਡਿੰਗ ਦਾ, ਲਾਇਬ੍ਰੇਰੀ ਦਾ ਜਾਂ ਕਿਸੇ ਮੁਹੱਲੇ ਕਲੀਨਿਕ ਦਾ, ਤੇ ਉੱਥੇ ਇਹਨਾਂ ਦਾ ਰੱਜ ਕੇ ਵਿਰੋਧ ਹੋ ਰਿਹਾ ਹੈ, ਰੱਜ ਕੇ ਇਹਨਾਂ ਦੇ ਨਾਲ ਕੁੱਤੇ ਖਾਣੀ ਹੋ ਰਹੀ ਹੈ। ਤੇ ਫਿਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਕਿਹੜੀ ਗੱਲ ਨੂੰ ਵਿਕਾਸ ਕਹਿੰਦੇ ਨੇ? ਯਾਨੀ ਕਿ ਪਾਲੀ ਦੇਤਵਾਲੀਆ ਦਾ ਗੀਤ ਸੁਣੀਏ ਤੇ ਹਰਿਆਣਾ, ਸੌਰੀ ਲੁਧਿਆਣਾ ਸ਼ਹਿਰ ਲਗਭਗ ਚਾਲੀ ਪਿੰਡਾਂ ਨੂੰ ਖਾ ਗਿਆ ਤੇ ਬੱਤੀ ਪਿੰਡ ਹੋਰ ਨੇ।
ਯਾਨੀ ਕਿ ਬਹੱਤਰ ਤਿਹੱਤਰ ਪਿੰਡ ਕੱਲਾ ਲੁਧਿਆਣਾ ਸ਼ਹਿਰ ਹੀ ਖਾ ਗਿਆ ਤੇ ਜ਼ਮੀਨ ਵੇਗੀ, ਧੱਕੇ ਨਾਲ ਅਕਵਾਇਰ ਕਰ ਲਈ ਗਈ। ਉਹਨਾਂ ਨੂੰ ਉਹਨਾਂ ਦੇ ਮਨਪਸੰਦ ਦੇ ਰੇਟ ਦਿੱਤੇ ਗਏ, ਲੇਕਿਨ ਉਹਨਾਂ ਨੂੰ ਅੱਗੋਂ ਜ਼ਮੀਨ ਨਹੀਂ ਮਿਲੀ। ਇਸ ਕਰਕੇ ਵੱਖ-ਵੱਖ ਜਥੇਬੰਦੀਆਂ ਵੱਲੋਂ ਹੁਣ ਵਿਰੋਧ ਸ਼ੁਰੂ ਹੋ ਗਿਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਵਿਰੋਧ ਹੋਰ ਵੀ ਸਿਖਰ ਤੇ ਜਾਵੇਗਾ। ਲੇਕਿਨ ਅਸੀਂ ਤਾਕੀਦ ਕਰ ਅਸੀਂ ਆਪਣੀ ਰਾਏ ਦੇਣਾ ਚਾਹੁੰਦੇ ਹਾਂ, ਕਿਸਾਨਾਂ ਨੂੰ ਇਕੱਠੇ ਹੋਣਾ ਚਾਹੀਦਾ ਹੈ। ਇਹਨਾਂ ਦੀਆਂ ਜਿਹੜੀਆਂ ਵਿਚਾਰਧਾਵਾਂ ਧਾਰਾ ਨੇ, ਉਹਨਾਂ ਨੂੰ ਖਤਮ ਕਰਦੇ ਹੋਏ ਤਾਂ ਹੀ ਇਹ ਮੋਰਚਾ ਫਤਿਹ ਕੀਤਾ ਜਾ ਸਕਦਾ ਹੈ। ਨਹੀਂ ਤਾਂ ਉਹ ਨਾ ਹੋਵੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੇ ਹੱਕ ਵਿੱਚ ਕੋਈ ਵੱਡੇ ਆਗੂ ਖੜ੍ਹੇ ਹੀ ਨਹੀਂ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿਸਾਨਾਂ ਦੀ ਅਤੇ ਭਾਰਤੀ ਜਨਤਾ ਪਾਰਟੀ ਨੂੰ ਕਿਸਾਨਾਂ ਦੀ ਜਿਹੜੀ ਕਮਜ਼ੋਰੀ ਪਤਾ ਲੱਗ ਗਈ। ਕਮਜ਼ੋਰੀ ਕਰਕੇ ਉਹਨਾਂ ਨੇ ਧੱਕੇ ਨਾਲ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਦਾ, ਦਿੱਲੀ ਦੇ ਸ਼ੰਭੂ ਬਾਰਡਰ ਦਾ ਧਰਨਾ ਜਿਹੜਾ ਹੈ ਉਖਾੜ ਦਿੱਤਾ। ਹੁਣ ਚੌਵੀ ਹਜ਼ਾਰ ਪੰਜ ਸੌ ਏਕੜ ਜ਼ਮੀਨ ਤੇ ਨਾਲ ਚੌਵੀ ਹਜ਼ਾਰ ਪੰਜ ਸੌ ਏਕੜ ਦੀ ਜ਼ਮੀਨ ਦੇ ਨਾਲ ਬੱਤੀ ਪਿੰਡ ਜਿਹੜੇ ਪੂਰੀ ਤਰ੍ਹਾਂ ਤਹਿਸ ਨਹਿਸ ਤਬਾਹ ਹੋਣਗੇ। ਉਹ ਬੱਤੀ ਪਿੰਡ ਕਿੱਧਰ ਜਾਣਗੇ? ਉਹ ਬੱਤੀ ਪਿੰਡਾਂ ਦੇ ਲੋਕ, ਉਹ ਮਜ਼ਦੂਰ, ਉਹ ਭਾਈਚਾਰਾ, ਉਹ ਕਿਸਾਨ ਭਾਈਚਾਰਾ ਕਿੱਥੇ ਡੇਰੇ ਲਾਵੇਗਾ? ਇਸ ਗੱਲ ਬਾਰੇ ਸੋਚਣਾ ਚਾਹੀਦਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਵਿਕਾਸ ਉਹ ਕਰੇ ਜਿਹੜਾ ਲੋਕਾਂ ਦੇ ਹਿੱਤ ਵਿੱਚ ਹੋਵੇ। ਜਿਸ ਤਰ੍ਹਾਂ ਹੁਣ ਇੱਕ ਬਜਟ ਪਾਸ ਹੋਣ ਜਾ ਰਿਹਾ ਹੈ ਕਿ ਬੁਲਟ ਟ੍ਰੇਨ ਲੰਘਣੀ ਹੈ, ਉਹਦੇ ਵਿੱਚ ਇਕੱਲੀਆਂ ਪੰਜਾਬ ਦੀਆਂ ਜ਼ਮੀਨਾਂ ਐਕਵਾਇਰ ਨਹੀਂ ਹੋਣੀਆਂ, ਉਹਦੇ ਵਿੱਚ ਹਰਿਆਣੇ ਦੀ ਵੀ ਹੋਵੇਗੀ, ਰਾਜਸਥਾਨ ਦੀ ਹੋਵੇਗੀ, ਜਿਹੜੇ ਬੰਬੇ ਤੱਕ ਸ਼ਹਿਰ ਜਿਹੜੇ ਮੰਨ ਲਓ ਸਟੇਟਸ ਆਉਂਦੀਆਂ ਨੇ ਉਹ ਹੋਣਗੇ, ਉਹ ਤੇ ਗੱਲ ਬਣਦੀ ਹੈ। ਲੇਕਿਨ ਪੰਜਾਬ ਵਿਕਾਸ ਕਰਨਾ ਚਾਹੁੰਦਾ ਹੈ ਆਪਣੇ ਬਲਬੂਤੇ ਉੱਤੇ, ਉਹ ਵੀ ਚੌਵੀ ਹਜ਼ਾਰ ਜ਼ਮੀਨ ਧੱਕੇ ਨਾਲ ਅਕਵਾਇਰ ਕਰਕੇ ਅਤੇ ਬੱਤੀ ਪਿੰਡਾਂ ਨੂੰ ਉਜਾੜ ਕੇ। ਮੈਨੂੰ ਤੁਹਾਡੇ ਪੰਜਾਬੀਓ ਕਮੈਂਟਾਂ ਦਾ ਇੰਤਜ਼ਾਰ ਰਹੇਗਾ, ਸਹੀ ਹੈ ਜਾਂ ਗਲਤ ਹੈ।